ਕਿੰਨੇ ਪੈਸੇ ਕੈਨੇਡਾ 'ਚ ਤੁਸੀਂ ਕਮਾ ਲੈਂਦੇ ਸੀ?
ਜੌਬ ਦੇ ਵਿੱਚ ਤਾਂ ਬੰਦਾ ਇੱਕ ਜੌਬ ਦੇ ਵਿੱਚ 2500 3000 ਡਾਲਰ ਕਮਾ ਰਿਹਾ ਅੱਜ ਦੇ ਟਾਈਮ 'ਚ। ਮੈਂ ਆਪਣੀ ਗੱਲ ਕਰਾਂ ਜੇ ਤਾਂ 5-6 ਹਜ਼ਾਰ ਮੇਰੇ ਵਾਸਤੇ ਮਤਲਬ ਉਬਰ ਦੇ ਵਿੱਚ ਨਾਰਮਲ ਹੋ ਗਿਆ ਸੀਗਾ, ਕਿਉਂਕਿ ਮੈਂ 10-11 ਘੰਟੇ ਲਾ ਕੇ ਘਰੇ ਮੁੜਦਾ ਹੁੰਦਾ ਸੀਗਾ ਤੇ ਮੈਂ ਕੋਈ ਰਾਤ ਨਹੀਂ ਦੇਖਦਾ ਸੀ, ਮੈਂ ਕੋਈ ਦਿਨ ਨਹੀਂ ਦੇਖਦਾ ਸੀਗਾ। ਪਲੱਸ ਮੈਂ ਦਿਨ ਨਹੀਂ ਕਦੇ ਗਿਣ ਕੇ ਲਾਉਂਦਾ ਹੁੰਦਾ ਸੀਗਾ ਵੀ ਮੈਂ ਹਫ਼ਤੇ 'ਚ 5 ਦਿਨ ਹੀ ਕੰਮ ਕਰਨਾ।
ਇੱਥੇ ਇੱਕ ਬਹੁਤ ਵੱਡਾ ਸਵਾਲ ਆ ਬਾਈ ਸਿਮਰਨ, ਤੁਸੀਂ ਇੱਥੇ 50-60 ਹਜ਼ਾਰ ਰੁਪਇਆ ਕਮਾਉਂਦੇ ਸੀ, ਕੈਨੇਡਾ ਜਾ ਕੇ ਤੁਸੀਂ ਉਬਰ ਚਲਾ ਕੇ 4-5 ਲੱਖ ਰੁਪਇਆ ਮਹੀਨੇ ਦਾ ਕਮਾਉਣ ਲੱਗ ਗਏ ਸੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਇਹੋ ਜਿਹਾ ਦਿਮਾਗ 'ਚ ਕੀ ਆਇਆ, 1.5 ਕਿੱਲੇ ਵਾਲਾ ਬੰਦਾ 4-5 ਲੱਖ ਰੁਪਇਆ ਕੈਨੇਡਾ ਕਮਾਈ ਜਾਂਦਾ, ਉਹ ਫਿਰ ਵੀ ਕੈਨੇਡਾ 'ਚ ਖਾਮੀਆਂ ਕੱਢੀ ਜਾਵੇ, ਇੱਥੇ ਆ ਕੇ ਕੈਨੇਡਾ ਨੂੰ ਬਦਨਾਮ ਕਰਨਾ ਸ਼ੁਰੂ ਕਰੀ ਜਾਵੇ, ਫਿਰ ਕਸਰ ਕਿਹੜੀ ਚੀਜ਼ ਦੀ ਰਹਿ ਗਈ?
ਇਹੀ ਸਭ ਤੋਂ ਵੱਡੀ ਪ੍ਰੋਬਲਮ ਆ। ਆਪਾਂ ਇੱਕ ਨੂੰ 60 ਨਾਲ ਗੁਣਾ ਕਰਕੇ 4-5 ਲੱਖ ਦੇਖ ਲਿਆ, ਆਪਾਂ ਪਰਚੇਜ਼ਿੰਗ ਪਾਵਰ ਪੈਰਿਟੀ ਨਹੀਂ ਦੇਖੀ, ਉਹ ਪੈਸੇ ਦੀ ਪਾਵਰ ਕਿੰਨੀ ਆ। ਸਭ ਤੋਂ ਵੱਡਾ ਮੇਨ ਪੁਆਇੰਟ ਇਹੀ ਆ ਵੀ ਕੈਨੇਡਾ ਜਾਣ ਤੋਂ ਪਹਿਲਾਂ ਜਾਂ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਆਪਾਂ ਇਕੱਲਾ ਕਨਵਰਜਨ ਰੇਟ ਚੈੱਕ ਕਰਦੇ ਆ, ਆਪਾਂ ਪਰਚੇਜ਼ਿੰਗ ਪਾਵਰ ਪੈਰਿਟੀ ਨਹੀਂ ਚੈੱਕ ਕਰਦੇ ਡਾਲਰ ਦੀ। ਆਪਾਂ ਇੱਕ ਨੂੰ 60 65 ਤੇ ਗੁਣਾ ਕਰਨ ਤੋਂ ਪਹਿਲਾਂ PPP calculator ਨਾਮ ਦੀ ਇੱਕ ਚੀਜ਼ ਆ, ਪਰਚੇਜ਼ਿੰਗ ਪਾਵਰ ਪੈਰਿਟੀ ਜਿਹਨੂੰ ਮੈਂ ਕਹਿ ਰਿਹਾ, ਉਹਦੇ ਨਾਲ ਪੈਸੇ ਦੀ ਤਾਕਤ ਪਤਾ ਚੱਲਦੀ ਆ। 5000 ਡਾਲਰ ਨੂੰ ਅਗਰ ਆਪਾਂ ਉਹਦੇ ਤੇ ਪਾ ਕੇ ਦੇਖਾਂਗੇ ਕੈਨੇਡੀਅਨ ਡਾਲਰ ਨੂੰ, ਤਾਂ ਉਹ ਇੰਡੀਆ ਦੇ 60-70 ਹਜ਼ਾਰ ਦੇ ਬਰਾਬਰ ਆ। ਇਹ ਪੈਸੇ ਦੀ ਪਾਵਰ ਆ। ਐਗਜ਼ਾਮਪਲ, ਅਗਰ ਆਪਾਂ ਇੱਥੇ ਚਾਹ ਦਾ ਕੱਪ ਲੈਣਾ, 20 ਰੁਪਏ ਦਾ ਵਧੀਆ ਚਾਹ ਦਾ ਕੱਪ ਮਿਲ ਜਾਂਦਾ ਆਪਾਂ ਨੂੰ। ਉਹੀ ਚਾਹ ਦਾ ਕੱਪ ਆਪਾਂ ਸਭ ਤੋਂ ਜਿਹੜਾ ਸਸਤਾ ਕੈਨੇਡਾ ਦੇ ਵਿੱਚ ਆਪਣਾ ਟਿਮ ਹੋਟਨ ਮੰਨਿਆ ਜਾਂਦਾ, ਜਿਹੜਾ ਬੜਾ ਮਸ਼ਹੂਰ ਆ ਆਪਣੇ ਪੰਜਾਬੀਆਂ ਵਾਸਤੇ, ਉਹਦੀ ਸਭ ਤੋਂ ਬੇਸਿਕ ਚਾਹ ਜਿਹੜੀ 2.5 ਡਾਲਰ ਦੀ ਆ ਤਕਰੀਬਨ, ਉਹ ਤੁਸੀਂ ਲਾਓ ਵੀ 150 ਰੁਪਿਆ ਹੋ ਗਿਆ। ਇਹ ਪਰਚੇਜ਼ਿੰਗ ਪਾਵਰ ਹੁੰਦੀ ਆ ਵੀ ਉੱਥੋਂ ਦੇ 2.5 ਡਾਲਰ 'ਚ ਓਨੀ ਤਾਕਤ ਆ ਜਿੰਨੇ ਇੱਥੇ 20 ਰੁਪਏ 'ਚ ਤਾਕਤ ਆ। ਕਾਫੀ ਐਗਜ਼ਾਮਪਲਸ ਨੇ ਹੋਰ, ਕਾਫੀ ਮਹਿੰਗਾਈ ਆ ਉੱਥੇ। 5000 ਡਾਲਰ ਜੇ ਤਾਂ ਬਚ ਕੇ ਸਾਰਾ ਕੁਝ ਜੇਬ 'ਚ ਪਵੇ, ਫਿਰ ਤਾਂ ਕੈਨੇਡਾ ਵਰਗੀ ਰੀਸ ਨਹੀਂ। ਪਹਿਲੀ ਗੱਲ ਤਾਂ 5000 ਬੰਦਾ ਕੋਈ ਉੱਥੇ ਕਮਾ ਨਹੀਂ ਰਿਹਾ।
ਤੁਸੀਂ ਤਾਂ ਕਮਾਉਂਦੇ ਸੀ।
ਮੈਂ ਕਮਾਉਂਦਾ ਸੀ ਜਾਂ ਟਰੱਕਿੰਗ ਵਾਲੇ ਕਮਾਉਂਦੇ ਨੇ, 100 ਦੇ ਵਿੱਚੋਂ 20 ਬੰਦਾ ਕਮਾਉਂਦਾ, 80 ਬੰਦੇ 2500 3000 ਦੀ ਵੇਅਰ ਹਾਊਸ ਦੀ ਜੋਬ ਕਰ ਰਹੇ ਨੇ, ਉਹ ਵੀ ਜਿਹੜੇ ਫੁੱਲ ਟਾਈਮ ਅਵੇਲੇਬਲ ਨੇ। ਜਿਹੜੇ ਸਟੂਡੈਂਟ ਨੇ ਉਹ ਤਾਂ ਕੈਸ਼ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ 2 ਮਹੀਨੇ ਬਾਅਦ ਕੈਸ਼ ਵਾਲੇ ਪੈਸੇ ਮਿਲਣੇ ਨੇ ਵੀ ਜਾਂ ਨਹੀਂ। 7-7 8-8 ਡਾਲਰ ਤੇ ਕੰਮ ਕਰਦੇ ਦੇਖੇ ਨੇ ਮੈਂ ਘੰਟੇ ਦੇ ਉੱਥੇ, ਜਿਹਦੀ ਕੋਈ ਗਰੰਟੀ ਵੀ ਨਹੀਂ ਹੁੰਦੀ ਮਿਲਣੇ। ਈਵਨ ਦੋ ਜਿਹੜੇ ਰੈਸਟੋਰੈਂਟ 'ਚ ਮੈਂ ਕੰਮ ਕਰਦਾ ਸੀਗਾ, ਉੱਥੇ 10 ਸਟੂਡੈਂਟ ਸੀਗੇ ਜਿਹੜੇ 10-10 ਡਾਲਰ ਘੰਟੇ ਤੇ ਕੰਮ ਕਰਦੇ ਸੀਗੇ, ਤੇ ਮੈਨੂੰ 2 ਮਹੀਨੇ ਦੀ ਸੈਲਰੀ ਨਹੀਂ ਮਿਲੀ, ਉਹਨਾਂ ਨੂੰ ਵੀ ਨਹੀਂ ਮਿਲਦੇ ਹੁੰਦੇ ਸੀਗੇ ਕਈ ਵਾਰ। ਉਹ ਚੀਜ਼ਾਂ ਨਹੀਂ ਲੋਕ ਦੇਖਦੇ। ਜਾਣ ਤੋਂ ਪਹਿਲਾਂ ਆਪਾਂ ਉਹ ਚੀਜ਼ਾਂ ਨਹੀਂ ਬੰਦੇ ਨੂੰ ਪੁੱਛਦੇ। ਜਦੋਂ ਆਪਾਂ ਕਿਸੇ ਨੂੰ ਫੋਨ ਲਾਉਂਦੇ ਆ ਨਾ, ਆਪਾਂ ਸਿਰਫ ਇਹ ਪੁੱਛਦੇ ਹਾਂ ਘੰਟੇ ਦਾ ਪੇ ਰੇਟ ਕਿੰਨਾ। ਅਗਲਾ ਕਹਿੰਦਾ 17 18 ਡਾਲਰ। ਆਪਾਂ ਉਹਨੂੰ ਪੁੱਛਦੇ ਵੀ ਤੂੰ ਕਿੰਨੇ ਘੰਟੇ ਕੰਮ ਕਰਦਾ? ਅਗਲਾ ਕਹਿੰਦਾ ਮੈਂ 8 ਘੰਟੇ ਕੰਮ ਕਰਦਾ। ਆਪਾਂ ਨੂੰ ਲੱਗਦਾ ਵੀ ਸ਼ਾਇਦ ਉਹ 8 ਦਾ ਲੱਗਦਾ ਵੀ ਕੰਮ ਹੀ ਨਹੀਂ ਹੈ।
ਬਚ ਬਚਾ ਕੇ ਤੁਸੀਂ ਇੱਥੇ ਕਿੰਨੇ ਭੇਜਦੇ ਸੀ, ਉੱਥੇ ਕਿੰਨੇ ਖਰਚਦੇ ਸੀ?
ਬਚ ਬਚਾ ਕੇ ਦੇਖੋ, ਇੱਕ ਤਾਂ ਮੈਂ ਜੋ ਮੇਰੇ ਕਰਜ਼ੇ ਦੀਆਂ ਕਿਸ਼ਤਾਂ ਸੀਗੀਆਂ ਉਹ ਭਰ ਰਿਹਾ ਸੀਗਾ ਮੈਂ, ਪਲੱਸ 1000 ਕੁ ਡਾਲਰ ਮੈਂ ਐਕਸਟਰਾ ਪਾਉਂਦਾ ਸੀਗਾ ਫੈਮਿਲੀ ਨੂੰ, ਉਹ ਵੀ ਤਾਂ ਕਿਉਂਕਿ ਮੇਰੀ ਫੈਮਿਲੀ ਇੱਥੇ ਸੀ। 1000 ਡਾਲਰ ਨੂੰ ਅਗਰ ਆਪਾਂ ਕਿਸ਼ਤਾਂ ਤੋਂ ਬਾਅਦ ਪਾਈਏ, ਕਿਸ਼ਤਾਂ ਤਾਂ ਦੇਖੋ ਤਾਂ ਹੀ ਕਰਜ਼ਾ ਤਾਂ ਹੀ ਚੱਕਿਆ ਜੇ ਕੈਨੇਡਾ ਗਿਆ ਮੈਂ।
ਕਿੰਨੀ ਕਿਸ਼ਤ ਭਰਦੇ ਸੀ ਇੱਥੇ ਕਰਜ਼ੇ ਦੀ?
ਮੇਰੀ 90,000 ਰੁਪਏ ਕਿਸ਼ਤ ਸੀਗੀ।
90,000 ਰੁਪਇਆ ਕਿਸ਼ਤ ਸੀ ਤੇ ਉੱਤੇ 1000 ਡਾਲਰ ਪਾਉਂਦੇ ਸੀ, ਯਾਨੀ 60-70 ਹਜ਼ਾਰ ਰੁਪਇਆ ਉੱਤੇ ਪਾਉਂਦੇ ਸੀ।
ਹਾਂਜੀ, ਮਤਲਬ 1.5 ਲੱਖ ਰੁਪਏ ਤੁਸੀਂ ਲਾ ਲਓ ਮੈਂ ਪਾਉਂਦਾ ਸੀਗਾ। ਪਰ ਉਹ ਵੀ ਤਾਂ ਪੋਸੀਬਲ ਸੀ ਕਿਉਂਕਿ ਮੇਰੀ ਫੈਮਿਲੀ ਨਹੀਂ ਹਜੇ ਗਈ ਸੀ ਉੱਥੇ।
ਹਾਂ,
ਮੈਂ ਸ਼ੇਅਰਿੰਗ ਦੇ ਵਿੱਚ ਰਹਿ ਰਿਹਾ ਸੀਗਾ। ਸ਼ੇਅਰਿੰਗ ਦੇ ਵਿੱਚ ਆਲਮੋਸਟ ਬਰੈਂਪਟਨ ਜਾਂ ਮਿਸੀਸਾਗਾ ਦੀ ਗੱਲ ਕਰੀਏ 400 450 ਡਾਲਰ ਰੈਂਟ ਆ। ਅਗਰ ਮੇਰੀ ਫੈਮਿਲੀ ਚੱਲ ਜਾਂਦੀ, ਮੈਨੂੰ ਕੱਲਾ ਸੈਪਰੇਟ ਰੂਮ ਲੈਣਾ ਪੈਂਦਾ, ਮੇਰਾ ਰੈਂਟ 400 450 ਤੋਂ 1000 1200 ਹੋ ਜਾਣਾ ਸੀ। ਪਲੱਸ ਗਰੋਸਰੀ ਦਾ ਖਰਚਾ ਜਾਂ ਹੋਰ ਖਰਚੇ, ਬੱਚੇ ਦੇ, ਵਾਈਫ ਦੇ ਹੋਰ ਖਰਚੇ ਵੱਜਣੇ ਸੀਗੇ। ਜੇ ਮੇਰੀ ਫੈਮਿਲੀ ਉੱਥੇ ਚੱਲ ਜਾਂਦੀ, ਮੈਨੂੰ ਲੱਗਦਾ ਨਹੀਂ ਮੈਨੂੰ 1 ਰੁਪਿਆ ਵੀ ਬਚਣਾ ਸੀਗਾ।
ਇਹ ਚੀਜ਼ਾਂ ਪਹਿਲਾਂ ਨਹੀਂ ਦਿਖਦੀਆਂ ਸੀ ਤੁਹਾਨੂੰ?
ਇਹ ਚੀਜ਼ਾਂ ਪਹਿਲਾਂ ਪਤਾ ਹੀ ਨਹੀਂ ਹੁੰਦੀਆਂ, ਕਿਉਂਕਿ ਉਹੀ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਇੱਕ ਨੂੰ 60 65 ਨਾਲ ਗੁਣਾ ਕਰ ਲੈਂਦੇ ਹਾਂ ਇਕੱਲਾ। ਆਪਾਂ ਇਹ ਨਹੀਂ ਪੁੱਛਦੇ ਚਾਹ ਦਾ ਰੇਟ ਕੀ ਆ, ਆਪਾਂ ਇਹ ਨਹੀਂ ਪੁੱਛਦੇ ਆਟੇ ਦੀ ਥੈਲੀ ਕਿੰਨੇ ਦੀ ਆਉਂਦੀ ਆ। ਉੱਥੇ ਜਾ ਕੇ।